ਸੋ ਇਹ ਗੱਲ ਕਹਿਣੀ ਬੰਦ ਕਰੋ ਕਿ ਇੱਥੇ ਆਪਣਿਆਂ ਨੂੰ ਕੰਮ ਮਿਲਦਾ ਜਾਂ ਉਹੀ ਚਿਹਰੇ ਨੇ। ਸਮਾਂ ਲੱਗਦਾ, ਚੀਜ਼ ਪੱਕਦੀ ਹੈ, ਤਿਆਰ ਹੁੰਦੀ ਹੈ, ਲੋਕ ਐਕਸੈਪਟ ਕਰਦੇ ਨੇ, ਤਾਂ ਕਰੋੜਾਂ ਰੁਪਏ ਲਾ ਕੇ ਜਿਹੜੀ ਫਿਲਮ ਬਣਦੀ ਹੈ ਨਾ, ਉਹਦੇ ਵਿੱਚ ਉਹਨੂੰ ਲਿਆ ਜਾਂਦਾ। ਇਹ ਨਾ ਉਸ ਤੋਂ ਪਹਿਲਾਂ ਇਹ ਵੀ ਕੇਸ ਕਰ ਸਕਦੇ ਵੀ ਇੰਡਸਟਰੀ ਨੇ ਮੈਨੂੰ ਕੰਮ ਕਿਉਂ ਨਹੀਂ ਦਿੱਤਾ। ਪ੍ਰੂਵ ਕਰਨਾ ਪੈਂਦਾ ਮੈਂ ਕੌਣ ਆ, ਮੇਰਾ ਕੈਲੀਬਰ ਕੀ ਹੈ। ਇਹ ਉਹੀ ਨੇ ਜਿੰਨੇ ਵੀ ਐਸੋਸੀਏਸ਼ਨ 'ਚ ਬੈਠੇ ਨੇ, ਸਾਰਿਆਂ ਨੇ ਮਰ ਮਰ ਕੇ ਕੰਮ ਲੱਭੇ ਨੇ। ਔਰ ਲੋਕੀ ਕਹਿੰਦੇ ਨਵਿਆਂ ਨੂੰ ਮੌਕਾ ਨਹੀਂ ਮਿਲਦਾ, ਪੁਰਾਣੇ ਚਿਹਰੇ ਨਜ਼ਰ ਆਈ ਜਾਂਦੇ ਨੇ। ਮੈਂ ਇੱਧਰ ਭੰਗੂ ਮੈਡਮ ਹੀ ਚਲੋ ਸਾਹਮਣੇ ਬੈਠੇ। ਮੈਡਮ, ਕਿਹੜੇ ਸੰਨ 'ਚ ਪਹਿਲੀ ਫਿਲਮ ਕੀਤੀ ਸੀ ਜੀ? ਆਹ ਹੁਣ ਦੇ ਦੌਰ 'ਚ ਮੇਰੇ ਖਿਆਲ ਨਾਲ 10 15 ਸਾਲ, 12 ਸਾਲ ਪਹਿਲਾਂ ਐਂਟਰੀ ਹੋਈ ਹੋਣੀ ਹੈ। ਥੀਏਟਰ 30 ਸਾਲ ਤੋਂ ਕਰੀ ਜਾਂਦੇ ਨੇ। ਇਹ ਫਿਰ ਇਹ ਤਾਂ ਸਾਡੇ ਤੇ ਕੇਸ ਕਰ ਦੇਣ ਵੀ 18 ਸਾਲ ਕੰਮ ਕਿਉਂ ਨਹੀਂ ਮਿਲਿਆ ਮੈਨੂੰ। ਔਰ ਰੂਪੀ ਮੈਡਮ ਕਿੱਡੇ ਸੀਨੀਅਰ ਆਰਟਿਸਟ ਨੇ, ਮੈਂ ਉਦੋਂ ਸ਼ੁਰੂ ਵੀ ਨਹੀਂ ਸੀ ਹੋਇਆ ਜਦੋਂ ਦੇ ਆਰਟਿਸਟ ਨੇ। ਜਲੰਧਰ ਅਸੀਂ ਜਦੋਂ ਮਿਲਦੇ ਰਹੇ ਹਾਂ, ਮੈਂ ਉਦੋਂ ਤਾਂ ਬੱਚਾ ਸੀ, ਮੈਨੂੰ ਕੱਖ ਵੀ ਨਹੀਂ ਸੀ ਪਤਾ। ਇਹਨਾਂ ਨੂੰ ਜਦੋਂ ਲੋੜ ਪਈ ਇੰਡਸਟਰੀ ਨੂੰ, ਆਵਾਜ਼ ਮਾਰ ਕੇ ਘਰੋਂ ਲੈ ਕੇ ਆਏ। ਜੇ ਸਾਡੇ ਵਿੱਚੋਂ ਗੱਲ ਕਰੋ, ਮੈਨੂੰ ਲੱਗਦਾ ਜਦੋਂ ਮਨਮੋਹਨ ਸਿੰਘ ਜੀ ਨੇ ਨਵਾਂ ਦੌਰ ਸ਼ੁਰੂ ਕੀਤਾ ਪੰਜਾਬੀ ਫਿਲਮ ਇੰਡਸਟਰੀ ਦਾ, ਜੀ ਆਇਆਂ ਨੂੰ ਤੋਂ ਆਪਾਂ ਨਵਾਂ ਯੁੱਗ ਮੰਨ ਕੇ ਚੱਲਦੇ ਹਾਂ, ਉਹਦੇ 'ਚ ਕਿੰਨੀਆਂ ਉਹਨਾਂ ਦੀਆਂ ਫਿਲਮਾਂ ਸੀ ਜਿਹਦੇ 'ਚ ਮੈਂ ਹੀ ਇੱਕ ਕਾਮਿਕ ਐਕਟਰ ਹੁੰਦਾ ਸੀ ਪਹਿਲੋਂ, ਕਿਉਂਕਿ ਆਪਸ਼ਨ ਹੀ ਕੋਈ ਨਹੀਂ ਸੀ। ਉਹ ਇੱਕ ਦੌਰ ਖਤਮ ਹੋਇਆ ਸੀ ਮਿੱਤਲ ਸਾਹਿਬ ਵਾਲਾ, ਸੁਰਿੰਦਰ ਸ਼ਰਮਾ ਜੀ ਵਾਲਾ, ਇੱਕ ਡਿਫਰੈਂਟ ਤਰ੍ਹਾਂ ਦੀ ਕਾਮੇਡੀ ਸ਼ੁਰੂ ਹੋਈ। ਭੱਟੀ ਸਾਹਿਬ ਇੰਡੀਵਿਜੂਅਲ ਕੰਮ ਕਰਦੇ ਸੀ ਆਪਣਾ, ਕਰੈਕਟਰ ਐਕਟਰ, ਕਾਮਿਕ ਐਕਟਰ। ਮਨਮੋਹਨ ਜੀ ਨੂੰ ਪਹਿਲਾਂ ਮੈਂ ਮਿਲਿਆ, ਇੱਕ, ਦੋ, ਤਿੰਨ, ਚਾਰ ਫਿਲਮਾਂ ਮੈਂ ਹੀ ਕੀਤੀਆਂ। ਰਾਣਾ ਰਣਵੀਰ ਦੀ ਐਂਟਰੀ ਹੋਈ, ਰਾਣਾ ਰਣਵੀਰ ਨੇ ਆਪਣੀ ਥਾਂ ਬਣਾਈ। ਰਾਣਾ ਰਣਵੀਰ ਦਾ ਕੋਈ ਬੰਦਾ ਸਾਬਤ ਕਰ ਦੇ ਵੀ ਉਹਦਾ ਡੈਡੀ ਐਕਟਰ ਸੀ ਜਾਂ ਉਹਦਾ ਚਾਚਾ ਐਕਟਰ ਸੀ ਜਾਂ ਉਹਦੀ ਭੂਆ ਫਿਲਮ ਇੰਡਸਟਰੀ 'ਚ ਸੀ। ਰਾਣਾ ਆਉਂਦਾ, ਰਾਣੇ ਤੋਂ ਬਾਅਦ ਬੀਨੂ ਹੁਣਾਂ ਦੀ ਐਂਟਰੀ ਹੁੰਦੀ, ਮੇਰੇ ਤੋਂ ਕਿੰਨਾ ਵਧੀਆ ਆਰਟਿਸਟ ਹੈ, ਪਰ ਜਦੋਂ ਸਮਾਂ ਆਉਣਾ ਉਦੋਂ ਹੀ ਕੰਮ ਮਿਲਣਾ। ਇਹ ਨਾ ਉਸ ਤੋਂ ਪਹਿਲਾਂ ਇਹ ਵੀ ਕੇਸ ਕਰ ਸਕਦੇ ਵੀ ਇੰਡਸਟਰੀ ਨੇ ਮੈਨੂੰ ਕੰਮ ਕਿਉਂ ਨਹੀਂ ਦਿੱਤਾ। ਪ੍ਰੂਵ ਕਰਨਾ ਪੈਂਦਾ ਮੈਂ ਕੌਣ ਆ, ਮੇਰਾ ਕੈਲੀਬਰ ਕੀ ਹੈ। ਇਹਨਾਂ ਤੋਂ ਬਾਅਦ ਐਂਟਰੀ ਹੁੰਦੀ ਹੈ ਆਪਣਾ ਕਰਮਜੀਤ ਅਨਮੋਲ ਦੀ, the finest actor of our industry. ਫਿਰ ਕਰਮਜੀਤ ਨੂੰ ਕਿਉਂ ਨਹੀਂ ਕੰਮ ਮਿਲਿਆ ਉਦੋਂ ਪਹਿਲਾਂ? ਜਿੱਦਣ ਕਰਮਜੀਤ ਆ ਗਿਆ, ਇਹ ਵੀ ਉਸੇ ਲਾਈਨ 'ਚ ਆ ਗਿਆ ਵੀ ਇਹਨਾਂ ਨੂੰ ਹੀ ਕੰਮ ਮਿਲਦਾ। ਫਿਰ ਹੁਣ ਆਹ ਚਾਰੇ ਛੱਡ ਲਓ ਤੁਸੀਂ, ਚਲੋ ਅਸੀਂ ਜਿਹੜੇ ਚਾਰ ਪੰਜ ਕਾਮੇਡੀ ਸਾਰੇ ਐਕਟਰ ਨਾ, ਪਰ ਮੈਂ ਕਾਮੇਡੀਅਨਸ ਦੀ ਗੱਲ ਕਰ ਰਿਹਾ ਇਸ ਵੇਲੇ। ਸੰਘੇ ਦਾ ਕਿਹੜਾ ਕੋਈ ਪਿਓ ਬੈਠਾ ਸੀ? ਸੰਘੇ ਨੂੰ 2004-5 ਦੇ ਵਿੱਚ ਪਹਿਲੀ ਫਿਲਮ ਉਹਨੇ ਕਰ ਲਈ ਸੀ ਅਸਾਂ ਨੂੰ ਮਾਣ ਵਤਨਾਂ ਦਾ। ਉਹਨੂੰ ਕੈਰੀ ਔਨ ਜੱਟਾ ਤੱਕ ਆਉਂਦੇ ਆਉਂਦੇ 10-10 ਰੁਪਏ ਵਾਲੇ ਰੋਲ ਮਿਲਦੇ ਰਹੇ ਨੇ ਬੰਦੇ ਨੂੰ, ਕਦੇ ਕਿਤੇ ਮਿਲ ਗਿਆ, ਕਦੇ ਨਾ ਮਿਲ ਗਿਆ। ਜਿੱਦਣ ਉਹ ਐਸਟੈਬਲਿਸ਼ ਹੋ ਗਿਆ, ਅਗਲਾ ਆਪਣੇ ਹੱਕ ਨਾਲ ਕੰਮ ਕਰ ਰਿਹਾ। ਆਹ ਮੁੰਡਾ ਅੰਮ੍ਰਿਤਸਰ ਵਾਲਾ ਮੱਟੂ, ਇਹਦਾ ਕਿਹੜਾ ਫੁੱਫੜ ਸੀ ਇੰਡਸਟਰੀ ਦੇ ਵਿੱਚ, ਜਾਂ ਉਹ ਕਿੱਡਾ ਕੁ ਰਿਤਿਕ ਰੋਸ਼ਨ ਲੱਗਦਾ ਦੇਖਣ ਨੂੰ? ਉਹਦੇ ਕੈਲੀਬਰ ਨੇ ਪਹਿਚਾਣ ਬਣਾਈ ਉਹਦੀ, ਅੱਜ ਮੱਟੂ ਵੀ ਕੰਮ ਕਰ ਰਿਹਾ। ਸੋ ਇਦਾਂ ਦੀਆਂ 100 ਮਿਸਾਲਾਂ ਨੇ ਸਾਡੇ ਕੋਲ ਜਿਹੜੀਆਂ ਟਾਈਮ ਟੂ ਟਾਈਮ ਲੋਕ ਇੰਡਸਟਰੀ 'ਚ ਐਂਟਰ ਹੋ ਰਹੇ ਨੇ, ਆਪਣਾ ਕੰਮ ਕਰ ਰਹੇ ਨੇ। ਆ ਹੁਣ ਨਵੇਂ ਮੁੰਡੇ ਆ ਪਿੱਛੇ ਫਿਲਮਾਂ, ਉਹ ਫਿਲਮ ਇੱਕ ਹੁਣੇ ਕਿੱਡੀ ਕਹਿੰਦੇ ਹਿੱਟ ਹੋਈ ਆ, ਉਹ ਓਏ ਭੋਲੇ ਓਏ।
ਹਾਂਜੀ, ਜਗਜੀਤ ਸੰਧੂ, ਹੈ ਨਾ ਜੀ? ਫਿਰ ਉਹ ਹੋਰ ਮੁੰਡੇ ਧੀਰਜ ਹੋਣੀਂ ਬਾਅਦ ਚ ਆਏ ਨੇ। ਸਾਰੇ ਜਿਹੜੇ ਜਿਹੜੇ ਆਪਣਾ ਕੈਲੀਬਰ ਪ੍ਰੂਵ ਕਰ ਰਹੇ, ਉਹਨਾਂ ਨੂੰ ਕੰਮ ਮਿਲ ਰਿਹਾ, ਕਿਹਨੂੰ ਨਹੀਂ ਮਿਲਦਾ? ਦੀਦਾਰ ਗਿੱਲ ਅਸੀਂ ਹੁਣੇ ਸਾਡੇ ਨਾਲ ਫਿਲਮ ਕਰਕੇ ਗਿਆ, ਉਹ ਉਹਦੇ ਚੋਂ ਹੀ ਆਇਆ, ਰੀਲਾਂ ਚੋਂ ਹੀ ਆਇਆ, ਹੈ ਨਾ? ਮੁੰਡਾ ਬਨੀ ਸਾਡੇ ਨਾਲ ਕਿੰਨੀ ਲੇਟ ਐਂਟਰ ਕੀਤਾ। ਇਹ ਕਿਸੇ ਦਾ ਕੋਈ ਫੁੱਫੜ, ਚਾਚਾ, ਤਾਇਆ, ਮਾਮਾ ਇਹਦੇ 'ਚ ਨਹੀਂ ਸੀ। ਉਹ ਆਪਣੇ ਕੈਲੀਬਰ ਨਾਲ ਆਏ ਨੇ। ਮਤ ਇਹ ਕਿਹਾ ਕਰੋ ਜਿਹੜੇ ਵੀ ਸੁਣਨਗੇ ਇਸ ਗੱਲ ਨੂੰ ਵੀ ਇਹ ਉਹੀ ਪੰਜ ਚਾਰ ਬੰਦੇ ਨੇ। ਨਹੀਂ, ਸਮਾਂ ਲੱਗਦਾ ਹੈ, ਚੀਜ਼ ਪੱਕਦੀ ਹੈ, ਤਿਆਰ ਹੁੰਦੀ ਹੈ, ਲੋਕ ਐਕਸੈਪਟ ਕਰਦੇ ਨੇ, ਤਾਂ ਕਰੋੜਾਂ ਰੁਪਏ ਲਾ ਕੇ ਜਿਹੜੀ ਫਿਲਮ ਬਣਦੀ ਹੈ ਨਾ, ਉਹਦੇ ਵਿੱਚ ਉਹਨੂੰ ਲਿਆ ਜਾਂਦਾ ਹੈ, ਕਿਉਂਕਿ ਫਿਲਮ ਦੇ ਬਾਅਦ 'ਚ ਪੈਸੇ ਵੀ ਅਗਲੇ ਨੇ ਪੂਰੇ ਕਰਨੇ ਨੇ। ਕੋਈ ਇਸ ਕਰਕੇ ਫਿਲਮ ਨਹੀਂ ਬਣਾਉਂਦਾ ਕਿ ਮੈਂ ਸਾਰਿਆਂ ਨਵਿਆਂ ਨੂੰ ਚਾਂਸ ਦੇਣਾ। ਸੋ ਇੱਕ ਤਾਂ ਇਹ ਗੱਲ ਕਹਿਣੀ ਬੰਦ ਕਰੋ, ਜੇ ਆਪਾਂ ਨਹੀਂ ਜਿਹੜੇ, ਕਿਉਂਕਿ ਰਿਕਾਰਡ ਹੋ ਰਿਹਾ ਨਾ, ਮੈਨੂੰ ਪਤਾ ਬੜਿਆਂ ਤੱਕ ਇਹ ਮੈਸੇਜ ਜਾਣਾ ਹੈ। ਲੋਕਾਂ ਨੇ ਰੀਲਾਂ ਵੀ ਕੱਟ ਕੱਟ ਬਣਾਉਣੀ ਹੁੰਦੀ, ਫਿਰ ਦੇਖਣਾ ਹੁੰਦਾ। ਸੋ ਇਹ ਗੱਲ ਕਹਿਣੀ ਬੰਦ ਕਰੋ ਕਿ ਇੱਥੇ ਆਪਣਿਆਂ ਨੂੰ ਕੰਮ ਮਿਲਦਾ ਜਾਂ ਉਹੀ ਚਿਹਰੇ ਨੇ। ਚਿਹਰੇ ਬਦਲ ਦਿਓ ਆ ਕੇ, ਤੁਹਾਡੇ 'ਚ ਤਾਕਤ ਹੈ ਤਾਂ। ਪ੍ਰੋਡਿਊਸਰ ਤਾਂ ਬਦਲਣਾ ਚਾਹੁੰਦਾ ਹੈ, ਪ੍ਰੋਡਿਊਸਰ ਤਾਂ ਚਾਹੁੰਦਾ ਹੀ ਨਹੀਂ ਐਡੇ ਮਹਿੰਗੇ ਆਰਟਿਸਟ ਲਵਾਂ ਮੈਂ। ਪ੍ਰੋਡਿਊਸਰ ਨੂੰ ਨਵੇਂ ਆਰਟਿਸਟ ਸਸਤੇ ਮਿਲਣਗੇ ਸਗੋਂ, ਉਹ ਕਿਉਂ ਵੱਧ ਪੈਸੇ ਦਿੰਦਾ ਇਹਨਾਂ ਨੂੰ? ਕਿਉਂਕਿ ਭਾਈ ਇਹ ਮਰ ਮਰ ਕੇ ਸੂਈ ਦੇ ਨੱਕੇ ਚੋਂ ਲੰਘ ਕੇ ਆਏ ਨੇ। ਇਹ ਤੁਸੀਂ ਸੜਦੇ ਬਲਦੇ ਕੋਲੇ ਹੁੰਦੇ ਨਹੀਂ ਵੇਖੇ ਪਹਿਲੋਂ, ਤੁਸੀਂ ਇਹ ਕੋਲਿਆਂ ਨੂੰ ਦਗਦੇ ਵੇਖਿਆ, ਇਹਨਾਂ ਦਾ ਚਾਨਣ ਵੇਖ ਰਹੇ ਹੋ ਤੁਸੀਂ, ਇਹਨਾਂ ਨੂੰ ਭਖਦੇ ਹੋਏ ਵੇਖ ਰਹੇ ਹੋ। ਇਹ ਕਿਹੜੇ ਸੰਤਾਪ ਚੋਂ ਲੰਘ ਕੇ ਆਏ ਨੇ, ਤੁਸੀਂ ਉਹ ਨਹੀਂ ਦੇਖਿਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਦੂਜੀ ਗੱਲ ਇਹ ਨਹੀਂ, ਇਹ ਕਹਿਣਾ ਬੰਦ ਕਰ ਦਿਓ ਕਿ ਐਸੋਸੀਏਸ਼ਨ ਸਾਨੂੰ ਕੰਮ ਕਿਹੜਾ ਦਿੰਦੀ ਹੈ। ਐਸੋਸੀਏਸ਼ਨ ਨੇ ਕੰਮ ਨਹੀਂ ਦੇਣਾ। ਐਸੋਸੀਏਸ਼ਨ ਨੇ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਉਹਦੇ 'ਚ ਤੁਹਾਡੇ ਲਈ ਖੜ੍ਹੇ ਹੋਣਾ ਕਿ ਤੁਹਾਡੇ ਨਾਲ ਕੋਈ ਧੱਕਾ ਨਾ ਕਰੇ, ਤੁਹਾਡੇ ਨਾਲ ਕੋਈ ਜ਼ਿਆਦਤੀ ਨਾ ਕਰੇ। ਤੁਹਾਨੂੰ ਲੋੜ ਪਵੇ, ਤੁਹਾਡੀ ਐਸੋਸੀਏਸ਼ਨ ਤੁਹਾਡੇ ਨਾਲ ਖੜ੍ਹੀ ਹੋਵੇ। ਵਾਸਤੇ ਇਹੀ ਕਹਾਂਗਾ ਕਿ ਜਿਹੜੇ ਸਾਡੇ ਸੱਜਣ ਦੂਰੋਂ ਆਏ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ, ਸਵਾਗਤ ਵੀ ਕਰਦੇ ਹਾਂ।